ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੋਰ ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਸਿੱਜੜਾਂ ਨੂੰ ਛੱਡਣਾ ਖੁੱਡੇ ਦੇ ਵਿੱਚ, ਠੀਕ ਹੈ। ਤੇ ਸਾਰੇ ਵੀਰ ਭਰਾ ਵੀਡੀਓ ਦੇ ਨਾਲ ਬਣੇ ਰਹੋ, ਫਿਰ ਕਰਦੇ ਆਂ ਵੀਡੀਓ ਨੂੰ ਸਟਾਰਟ। ਤੇ ਬਾਕੀ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਫਿਰ ਸਿੱਜੜ ਉੱਪਰ ਲੈ ਆਏ ਸੀਗੇ, ਠੀਕ ਹੈ। ਤੇ ਇਹ ਆਪਣੇ ਆਪ ਅੰਦਰੋਂ ਪਿੰਜਰੇ ਦੇ ਵਿੱਚੋਂ ਨਿਕਲ ਆਏ ਸੀ, ਉਹ ਵੇਖ ਲਾ ਹੁਣ ਫਿਰ ਵਿੱਚ ਵੜ ਗਿਆ। ਹੁਣ ਉਹਨੂੰ ਆਇਆ ਸਾਨੂੰ ਪਿੰਜਰਿਆਂ ਦੇ ਵਿੱਚ ਹੀ ਰੱਖਣਗੇ। ਬਾਕੀ ਆਪਾਂ ਇਹਨਾਂ ਨੂੰ ਅੱਜ ਖੁੱਡੇ ਦੇ ਵਿੱਚ ਛੱਡਾਂਗੇ, ਠੀਕ ਹੈ। ਬਾਕੀ ਆਪਾਂ ਜਿਹੜਾ ਗੇਟ ਸੀ ਆਪਣਾ ਉਹ ਵੀ ਸੈੱਟ ਕਰ ਲਿਆ। ਬਾਕੀ ਅੱਜ ਧੁੱਪ ਬਾਹਲੀ ਜ਼ਿਆਦਾ ਨਿਕਲੀ ਪਈ ਆ, ਰੋਸ਼ਨੀ ਉਵੇਂ ਹੀ ਪੈਂਦੀ ਪਈ ਅੱਜ ਤਾਂ, ਠੀਕ ਹੈ। ਆ ਸੈੱਟ ਕਰਤਾ ਸੀ ਅਸੀਂ, ਤੇ ਹੁਣ ਇਹਨੂੰ ਖੋਲ ਕੇ ਦਿਖਾਉਣਾ ਤੁਹਾਨੂੰ ਮੈਂ। ਲਓ ਫਿਰ ਆਹ ਗਾਰੇ ਦੀ ਚਨਾਈ ਕਰਤੀ ਸੀਗੀ, ਜਦੋਂ ਆਪਾਂ ਆਪ ਲੰਘਾਂਗੇ, ਮੈਂ ਕਿਹਾ ਇੱਟਾਂ ਨਾ ਡਿੱਗਣ। ਤੇ ਬਾਕੀ ਉਹ ਆਪਾਂ ਜਾਲੀ ਲਾਤੀ ਆ ਉਧਰ, ਬਾਕੀ ਧੁੱਪ ਉਧਰੋਂ ਵੀ ਆਉਂਦੀ ਆ। ਬਾਕੀ ਮਿੱਟੀ ਜਿਹੀ ਥੋੜੀ ਥੋੜੀ ਚੱਕੀ ਸੀ ਆਪਾਂ, ਮੈਂ ਕਿਹਾ ਚੱਲ ਇੱਧਰ ਉਹ ਗਾਰਾ ਲਾਇਆ ਸੀ ਆਪਾਂ ਇੱਧਰ, ਤਾਂ ਕਰਕੇ ਚੱਕ ਲਈ ਸੀ। ਬਾਕੀ ਇਹਨਾਂ ਦਾ ਦਾਣਾ ਪਾਣੀ ਸਾਰਾ ਵਿੱਚ ਹੀ ਹੋਊਗਾ, ਜਿਵੇਂ ਪੱਠੇ ਆ ਨਾ, ਪਾਣੀ ਵਿੱਚ ਰੱਖ ਦਿਆ ਕਰਾਂਗੇ। ਬਾਕੀ ਜਦੋਂ ਆਪ ਆਪ ਘਰੇ ਰਿਹਾ ਕਰਾਂਗੇ, ਬਾਕੀ ਘਰਦਿਆਂ ਨੂੰ ਕਹਿ ਦਿਆ ਕਰਾਂਗੇ ਨਾ, ਛੱਡ ਦਿਆ ਕਰਨਗੇ। ਤੇ ਪਹਿਲਾਂ ਆਹ ਵੱਡੇ ਪੱਠੇ ਰੱਖ ਦਈਏ ਅੰਦਰ, ਖਾ ਖੂ ਲੈਣਗੇ ਬਾਅਦ ਚੋਂ, ਉੱਥੇ ਰੱਖ ਦਿੰਦੇ ਹਾਂ। ਬਾਕੀ ਪਾਣੀ ਰੱਖ ਦਾਂਗੇ, ਠੀਕ ਹੈ। ਤੇ ਇਹਨਾਂ ਨੂੰ ਇੱਕ ਵਾਰੀ ਫੜ ਕੇ ਆਪਾਂ ਛੱਡ ਦਿੰਦੇ ਆ, ਠੀਕ ਹੈ, ਅੰਦਰ, ਤੇ ਵੇਖਦੇ ਹਾਂ ਕੀ ਰਿਸਪੌਂਸ ਦਿੰਦੇ ਆਪਾਂ ਨੂੰ। ਇਹਨਾਂ ਨੂੰ ਇਹ ਪੱਠੇ ਖਾਂਦੇ ਪਏ ਆ ਨਾ, ਉਹਨਾਂ ਨੂੰ ਯਾਰ ਮੇਰਾ ਇਰਾਦਾ ਸੀ ਨਾ ਆਪਾਂ ਜਿਹੜੇ ਕਬੂਤਰ ਆਪਣੇ ਉਹਨਾਂ ਨੂੰ ਧੁੱਪ ਲਵਾ ਦਈਏ। ਉਦਣ ਆਪਾਂ ਕਬੂਤਰੀਆਂ ਨੂੰ ਧੁੱਪ ਲਵਾਈ ਸੀਗੀ, ਤੇ ਅੱਜ ਆਪਾਂ ਕਬੂਤਰਾਂ ਨੂੰ ਧੁੱਪ ਧੁੱਪ ਲਵਾ ਦਿੰਦੇ, ਨਾਲੇ ਉਹਨਾਂ ਨੂੰ ਆ ਪੱਠੇ ਖਾ ਲੈਣਗੇ। ਤੇ ਇਹ ਤੋਂ ਬਾਅਦ ਉਹ ਅੰਦਰ ਆ ਤਾੜ ਤੂੜ ਜਾਣਗੇ ਆਪੇ। ਇੱਕ ਵਾਰੀ ਤਾਂ ਹੋ ਕੇ ਮੁੜ ਆਏ ਆ ਅੰਦਰੋਂ, ਤੇ ਉਹ ਵੀ ਪੱਠੇ ਖਾ ਖੂ ਲੈਣਗੇ, ਠੀਕ ਹੈ। ਬਾਕੀ ਹੁਣ ਤੋਰਾ ਫੇਰਾ ਕਰੀ ਜਾਂਦੇ ਆ ਆਪਦਾ। ਜਦੋਂ ਆਪਾਂ ਜਾਣ ਲੱਗੇ ਨਾਲੇ ਤਾੜ ਜਾਂਗੇ, ਨਾਲੇ ਉਹਨਾਂ ਨੂੰ ਆਪਾਂ ਧੁੱਪ ਲਵਾ ਦਿੰਦੇ। ਕਿ ਕਿੱਧਰ ਗਿਆ? ਉਹ ਆ ਗਿਆ, ਠੀਕ ਹੈ। ਉਹਨਾਂ ਨੇ ਜਿਹੜੇ ਆਪਣੇ ਕਬੂਤਰ ਆ ਪਹਿਲੇ ਖੁੱਡੇ ਵਾਲੇ, ਉਹਨਾਂ ਨੂੰ ਧੁੱਪ ਨਹੀਂ ਆਪਾਂ ਕਦੇ ਲਵਾਈ ਸੀਗੀ, ਅੱਜ ਉਹਨਾਂ ਨੂੰ ਧੁੱਪ ਲਵਾਉਣੇ ਆ, ਠੀਕ ਹੈ। ਵੇਖਦੇ ਕਿੰਨੇ ਕਬੂਤਰ ਪਿੰਜਰੇ ਦੇ ਵਿੱਚ ਪੂਰੇ ਆਉਂਦੇ ਆ, ਤੇ ਫਿਰ ਨਾਲੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਜੀ ਹੁਣ ਆਪਾਂ ਜਾਲ ਦੇ ਵਿੱਚ ਪਾਉਣ ਲੱਗੇ ਆ। ਜਿਹੜੇ ਤਾਂ ਆਪਣੇ ਨਵੇਂ ਕਬੂਤਰ ਹੋਣਗੇ ਹਨਾ, ਜਿਹੜੇ ਆਪਣੇ ਅੱਡੇ ਨਹੀਂ ਲੱਗੇ, ਉਹਨਾਂ ਨੂੰ ਆਪਾਂ ਕੱਪੜੇ ਵਾਲੇ ਜਾਲ ਦੇ ਵਿੱਚ ਪਾਵਾਂਗੇ। ਜਿਹੜੇ ਆਪਣੇ ਅੱਡੇ ਲੱਗੇ ਹੋਏ ਆ, ਉਹ ਤੁਹਾਨੂੰ ਪਤਾ ਆਪਾਂ ਸਿੰਪਲ ਜਾਲ ਦੇ ਵਿੱਚ ਹੀ ਪਾਵਾਂਗੇ, ਠੀਕ ਹੈ। ਤੇ ਬਾਕੀ ਦੇਖਦੇ ਆ ਆਪਣੇ ਜੇ ਤਾਂ ਸਾਰੇ ਕਬੂਤਰ ਪੂਰੇ ਆ ਗਏ ਜਾਲ ਦੇ ਵਿੱਚ, ਫਿਰ ਤਾਂ ਬਾਹਲੀ ਵਧੀਆ ਗੱਲ ਆ। ਜੇ ਥੋੜੇ ਬਹੁਤੇ ਰਹਿੰਦੇ ਹੋਏ, ਫਿਰ ਦੇਖਦੇ ਆ ਕੀ ਕਰਦੇ ਆ ਕੀ ਨਹੀਂ, ਉਹ ਮੌਕੇ ਤੇ ਦੇਖਦੇ ਆ। ਇੱਕ ਵਾਰੀ ਆਪਾਂ ਹੌਲੀ ਹੌਲੀ ਫੜਦੇ ਆ ਫਿਰ ਤੇ ਪਾਉਣੇ ਆ ਇਹ ਜਾਲ ਦੇ ਵਿੱਚ। ਜਿਹੜੇ ਜਾਲ 'ਚ ਨਹੀਂ ਲੱਗੇ ਆਪਣੇ ਦੂਸਰੇ ਕਬੂਤਰ, ਛੱਤ ਤੇ ਨਹੀਂ ਲੱਗੇ, ਉਹਨਾਂ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ, ਠੀਕ ਹੈ। ਜਿਵੇਂ ਮੰਨ ਲਓ ਇੱਕ ਅੱਧੇ ਇੱਥੇ ਆਪਾਂ ਉਦਣ ਨਵਾਂ ਕਬੂਤਰ ਫੜਿਆ ਸੀ, ਇੱਕ ਉਹ ਗਿਆ, ਬਾਕੀ ਉਹ ਇੱਕ ਦੋ ਲਾਡੀ ਵਾਲੇ ਆ ਹਨਾ, ਉਹ ਫੜ ਕੇ ਵੇਖਦੇ ਆ। ਤੇ ਬਾਕੀ ਦੇਖਦੇ ਆ, ਜੇ ਤਾਂ ਸਾਰੇ ਪੂਰੇ ਆ ਗਏ ਦੋ ਪਿੰਜਰਿਆਂ ਦੇ ਵਿੱਚ, ਫਿਰ ਤਾਂ ਬਾਹਲੀ ਵਧੀਆ ਗੱਲ ਆ। ਇੱਕ 2 ਬਾਈ 2 ਦਾ ਪਿੰਜਰਾ ਆ ਤਾਂ ਛੋਟਾ ਵਾ, ਤੇ ਇਹਦੇ 'ਚ ਆਪਾਂ ਉਹ ਛੱਡਾਂਗੇ ਜਿਹੜੇ ਨਹੀਂ ਅੱਡੇ ਲੱਗੇ, ਠੀਕ ਹੈ। ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਭੁੱਲ ਨਾ ਜਾਇਓ ਸਾਰੇ ਵੀਰ ਭਰਾ, ਠੀਕ ਹੈ। ਯਾਦ ਨਾ ਕਰਿਓ ਸਬਸਕ੍ਰਾਈਬ ਫਿਰ ਹੋਰ ਵੀਡੀਓ ਦੇਖਣ ਵਾਸਤੇ।
ਤੇਰੇ ਚੁਣਵੇਂ ਜਿਹੇ ਯਾਰ।
ਥਰੋ ਕਰਦਾ, ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ। ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ।
ਕਹਿੰਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ, ਸਾਡੇ ਮੈਟਰ 'ਚ ਆਉਂਦੀ ਨਾ ਪੁਲਿਸ ਬੱਲੀਏ।
ਲਓ ਜੀ, ਆਪਾਂ ਜਾਲਾਂ ਦੇ ਵਿੱਚ ਪਾ ਲਏ ਸੀ, ਪੂਰੇ ਆ ਗਏ ਸੀ। ਮੈਨੂੰ ਤਾਂ ਨਹੀਂ ਲੱਗਿਆ ਪੂਰੇ ਆਉਣਗੇ। ਬਾਕੀ ਯਾਰ ਮੁੰਡੇ ਦਾ ਫੋਨ ਆ ਗਿਆ ਸੀ ਨਾ ਫਿਰ ਅੰਮ੍ਰਿਤਸਰੋਂ, ਤੇ ਫਿਰ ਆਪਾਂ ਉਹਦੇ ਨਾਲ ਗੱਲਾਂ ਕਰੀ ਗਏ, ਨਾਲੇ ਫਿਰ ਕਬੂਤਰ ਅੱਧੇ ਨਿਕਲੀ ਗਏ, ਅੱਧੇ ਵਿੱਚ ਵਾੜੀ ਗਿਆ ਮੈਂ ਮਸਾਂ ਵਾੜੇ। ਤੇ ਬਾਕੀ ਹੁਣ ਵਧੀਆ ਪੂਰੇ ਆ ਗਏ ਆ, ਠੀਕ ਹੈ। ਖੁੱਡਾ ਆਪਣਾ ਵਿਹਲਾ ਹੋ ਗਿਆ, ਇੱਕ ਵਾਰੀ ਦਿਖਾ ਦੇ। ਤੇ ਹੁਣ ਇਦੂੰ ਬਾਅਦ ਆਪਾਂ ਟੰਗਦੇ ਆ ਇੱਕ ਇੱਕ ਪਿੰਜਰੇ ਨੂੰ ਫੜ ਕੇ, ਠੀਕ ਹੈ। ਜਿਹੜਾ ਤਾਂ ਆਪਾਂ ਆਹ ਪਿੰਜਰਾ ਹੋਊਗਾ, ਇਹਨੂੰ ਆਪਾਂ ਇੱਧਰ ਟੰਗ ਦਾਂਗੇ, ਆਹ ਵਾਲੇ ਨੂੰ ਉੱਧਰ ਟੰਗ ਦਾਂਗੇ, ਕਿਉਂਕਿ ਇਹਦੇ ਥੱਲੇ ਕੱਪੜਾ ਨਹੀਂ ਲੱਗਾ ਨਾ, ਫਿਰ ਬੈਠਾ ਹੇਠਾਂ ਵੀ ਨਾ ਜਾਣ ਤੇ ਫਿਰ ਤਾਂ ਉੱਪਰ ਉੱਪਰ ਹੀ ਬੈਠਾ ਰਹਿਣ, ਹਨਾ, ਵੀ ਘਰ ਦੇ ਵੀ ਨਾ ਲੜਨ। ਤੇ ਹੁਣ ਆਪਾਂ ਇਹਨੂੰ ਟੰਗਣਾ ਸ਼ੁਰੂ ਕਰਦੇ ਆਂ, ਠੀਕ ਹੈ।
ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ।
ਕਹਿੰਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ, ਸਾਡੇ ਮੈਟਰ 'ਚ ਆਉਂਦੀ ਨਾ ਪੁਲਿਸ ਬੱਲੀਏ, ਕਰਦਾ ਏ ਤੰਗ ਕਿਹੜਾ ਦੱਸ ਬੱਲੀਏ।
ਤੇ ਲਓ ਬਾਈ ਜੀ, ਆਪਾਂ ਜਾਲ ਟੰਗ ਤੇ ਸੀਗੇ, ਠੀਕ ਹੈ। ਤੇ ਹੁਣ ਆਹ ਕਬੂਤਰੀ ਆਪਣੀ ਨਵੀਂ, ਤੇ ਇਹਨੂੰ ਆਪਾਂ ਛਤਰੀ ਤੇ ਬੰਨ੍ਹ ਦਿੰਨੇ ਆਂ। ਜਾਲ ਤਾਂ ਆਪਣੇ ਲੱਗੇ ਹੋਏ ਆ, ਫਿਰ ਹੌਲੀ ਹੌਲੀ ਜਿਹੜੇ ਆਪਣੇ ਕਬੂਤਰ ਨਹੀਂ ਲੱਗੇ ਹੋਏ, ਕਬੂਤਰੀਆਂ ਜਿਵੇਂ ਮੰਨ ਲਓ ਹਨਾ ਦੋ ਤਿੰਨ, ਆਪਾਂ ਉਹਨਾਂ ਨੂੰ ਜਿਵੇਂ ਆਪਾਂ ਕਬੂਤਰ ਬਾਹਰ ਕੱਢਾਂਗੇ, ਇਹ ਤੋਂ ਬਾਅਦ ਜਿਵੇਂ ਆਹ ਛਤਰੀਆਂ ਤੇ ਬੰਨ੍ਹ ਦਿਆ ਕਰਾਂਗੇ। ਜਦੋਂ 10 ਕੁ ਦਿਨਾਂ ਬਾਅਦ ਆਪਾਂ ਖੋਲ੍ਹ ਦਿਆ ਕਰਾਂਗੇ, ਠੀਕ ਹੈ। ਅੱਜ ਪਹਿਲਾ ਦਿਨ ਇਹਦਾ ਵਾ, ਇਹਨੂੰ ਬੰਨ੍ਹਦੇ ਛਤਰੀ ਤੇ, ਆ ਜਾਓ ਫਿਰ। ਬਾਈ ਜੀ, ਆਪਾਂ ਛਤਰੀ ਤੇ ਵੀ ਬੰਨ੍ਹਤਾ ਕਬੂਤਰ, ਤੇ ਕਬੂਤਰ ਜਿਹੜੇ ਦੂਸਰੇ ਆ, ਉਹਨਾਂ ਨੂੰ ਜਾਲਾਂ ਦੇ ਵਿੱਚ ਵੀ ਪਾਤਾ, ਠੀਕ ਹੈ। ਹੁਣ ਇਹਨਾਂ ਨੂੰ ਛੱਡਦੇ ਆਂ ਗੇਟ ਦੇ ਵਿੱਚ, ਆਪਣੇ ਖੁੱਡੇ ਦੇ ਵਿੱਚ, ਤੇ ਦੇਖਦੇ ਆਂ। ਆਪਣੇ ਵੱਲੋਂ ਤਾਂ ਪੂਰਾ ਵਧੀਆ ਖੁੱਡਾ ਬਣਾ ਕੇ ਦਿੱਤਾ ਵਾ। ਬਾਕੀ ਹੁਣ ਬਿੱਲੀ ਬੁੱਲੀ ਤੋਂ ਬਚੇ ਰਹਿਣ ਤੇ ਵਧੀਆ ਗੱਲ ਆ। ਤੇ ਬਾਕੀ ਦੇਖਦੇ ਆਂ ਬੱਚੇ ਕਿੰਨੇ ਟਾਈਮ ਬਾਅਦ ਕੱਢਦੇ ਆ, ਕਿਉਂਕਿ ਆਪਾਂ ਨੂੰ ਤਾਂ ਹਜੇ ਪਤਾ ਨਹੀਂ, ਨੌਲੇਜ ਹੈ ਨਹੀਂ ਗੀ, ਆਪਾਂ ਤੇ ਸ਼ੁਰੂ ਸ਼ੁਰੂ ਤੋਂ ਹੀ ਰੱਖੇ ਆ। ਬਾਕੀ ਪਿੰਜਰੇ ਦੇ ਵਿੱਚ ਵੜ ਜਾਂਦੇ ਮਿੰਟਾਂ ਦੀ। ਇਹਨਾਂ ਨੂੰ ਐਂ ਚੱਕ ਕੇ ਲੈ ਜਾ ਪੀਤ, ਤੇ ਵਿੱਚ ਛੱਡ ਦਿੰਨੇ ਆਪਾਂ ਤੇ ਦੇਖਦੇ ਆਂ ਫਿਰ, ਠੀਕ ਹੈ। ਉਹ ਵੀ ਨਿਕਲ ਨਾ ਹੁਣ ਵਿੱਚੋਂ, ਉਹ ਦੇਖ ਲਈਂ। ਬਾਕੀ ਤਾਂ ਹੌਲੀ ਹੌਲੀ ਗਿੱਝ ਜਾਣਗੇ ਇਹ, ਕਿਉਂਕਿ ਖੁੱਲ੍ਹਾ ਖੁੱਲ੍ਹਾ ਵੇਖਣਗੇ ਹਨਾ ਮਾਹੌਲ, ਤੇ ਵਧੀਆ ਰਹਿਣਗੇ। ਹੌਲੀ ਹੌਲੀ ਜਾਂਦੇ ਆ ਤਾਂ ਹੈਗੇ ਆ। ਡਰਾ ਜੇ ਦੇ ਮਾੜੇ ਜਿਹੇ। ਹਾਂ, ਇਹਨੂੰ ਡਰਾ ਇਹਨੂੰ। ਉਹਨੇ ਫੇਰ ਵੜ ਆਉਣਾ ਚਿੱਟੇ ਨੇ। ਇਹਨੂੰ ਬਾਹਰ ਆ, ਪਿੰਜਰਾ ਬਾਹਰ ਕੱਢ ਲਾ।
ਭੱਜ, ਆਪੇ ਭੱਜੂਗਾ, ਜਾਣ ਦੇ।
ਪੱਠੇ ਉਹ ਵੀ।
ਤੇ ਆ ਵੀ ਪੱਠੇ ਸੁੱਟ ਦਈਏ। ਲੈ, ਉਹ ਬਾਹਰ ਹੀ ਆ ਗਈ, ਉਹ ਨਿਕਲ ਗਿਆ। ਜਾਂ ਉਹਨੂੰ ਫੜ ਕੇ ਲਿਆ, ਇਹਨੂੰ ਛੱਡੀਏ ਇੱਧਰ। ਉਹ ਵੀ ਇੱਕ ਤਾਂ ਖਾਣ ਲੱਗ ਗਿਆ। ਬਾਕੀ ਜਦੋਂ ਆਪਾਂ ਕਬੂਤਰ ਉਡਾਇਆ ਕਰਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਵੀ ਬਾਹਰ ਕੱਢ ਦਿਆ ਕਰਾਂਗੇ, ਹਨਾ। ਉੱਪਰ ਧਿਆਨ ਰੱਖੀ ਰੱਖਿਆ ਕਰਨਾ। ਇਹਨੂੰ ਲਿਆ ਫੜ ਕੇ, ਐਂ ਹੀ ਲਿਆ ਜੇ ਆਉਂਦਾ ਤਾਂ। ਬੈਠ ਹੀ ਗਿਆ ਉਹ। ਲਿਆ ਦੇ ਇਹਨੂੰ, ਛੱਡ ਇਹਨੂੰ। ਤੇ ਇਹਨਾਂ ਨੂੰ ਪਾਣੀ ਵੀ ਰੱਖ ਦਿੰਨੇ ਆ, ਠੀਕ ਹੈ। ਉਹ ਕੂੰਡਾ ਪਿਆ, ਆਪਾਂ ਕੂੰਡਾ ਬਾਹਰ ਵੈਸੇ ਪਿਆ ਹੁੰਦਾ ਤੇ ਆਪਾਂ ਉਹ ਰੱਖ ਦਿੰਨੇ ਆ। ਬਾਕੀ ਹੁਣ ਪੱਠੇ ਖਾਣ ਲੱਗ ਗਿਆ, ਠੀਕ ਹੈ। ਤੇ ਕੂੰਡੇ 'ਚ ਪਾਣੀ ਪੂਣੀ ਰੱਖਦੇ ਆ ਫਿਰ ਇੱਕ ਵਾਰੀ। ਲਓ ਬਾਈ ਜੀ, ਪਾਣੀ ਪੂਣੀ ਰੱਖਤਾ। ਜਦੋਂ ਮਾੜਾ ਜਿਹਾ ਖੁੱਡਾ ਹੁੰਦਾ ਵਿਹਲਾ, ਇਹ ਨਾਲ ਦੀ ਨਾਲ ਬਾਹਰ ਆ ਜਾਂਦਾ। ਲੈ ਭੈਣ ਚੋ ਭੱਜ ਜਾ ਤੂੰ, ਮਸਾਂ ਦਾ ਤੁਹਾਡੇ ਵਾਸਤੇ ਖੁੱਡਾ ਬਣਾਇਆ, ਇੰਨੀ ਮਿਹਨਤ ਕਰਕੇ ਇੰਨੇ ਪੈਸੇ ਲਵਾਤੇ ਤੁਸੀਂ ਸਾਡੇ, ਹੁਣ ਤੁਸੀਂ ਬਾਹਰ ਨੂੰ ਆਉਂਦੇ ਆ, ਹਨਾ ਵੀ। ਤੇ ਬਾਕੀ ਠੀਕ ਆ, ਫਿਰ ਆਪਾਂ ਮਿਲਦੇ ਆ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਯਾਦ ਨਾਲ ਸਾਰੇ ਵੀਰ ਭਰਾ, ਤੇ 1 ਲੱਖ ਕਰਵਾ ਦਿਓ ਸਾਰੇ ਵੀਰ ਭਰਾ। 50K ਤਾਂ ਤੁਹਾਡੀ ਆਪਣੀ ਮਿਹਨਤ ਨਾਲ, ਆਪ ਮੇਰੀ ਤੇ ਤੁਹਾਡੀ ਨਾਲ ਹੋ ਗਏ ਆ, ਠੀਕ ਹੈ। ਤੇ ਹੋਰ ਕਰਵਾ ਦਿਓ 50K ਜਲਦੀ ਤੋਂ ਜਲਦੀ ਸਾਰੇ ਵੀਰ ਭਰਾ। ਤੇ ਫਿਰ ਆਪਾਂ ਕੁਛ ਕਰਾਂਗੇ, ਉਹ ਤੁਹਾਨੂੰ ਦੱਸਾਂਗੇ ਮੌਕੇ ਤੇ ਕੀ ਆਪਾਂ ਕੋਈ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ, ਠੀਕ ਹੈ। ਤੇ ਬਣੇ ਰਹੋ ਫਿਰ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਠੀਕ ਹੈ। ਓਕੇ ਬਾਈ ਜੀ।